ਸਾਡੇ ਸੈਮ ਭਾਵਨਾ ਦੇ ਇੱਥੇ ਮੇਲਾ ਹੈ ਤੇ ਮੈਂ ਪਿਛਲੀ ਵਾਰੀ, ਹਾਂ ਪਿਛਲੀ ਵਾਰੀ ਮੈਂ ਆਇਆ ਸੀਗਾ। ਤੇ ਕਈ ਬਾਈ ਧਿਆਨ ਨਾਲ ਸੁਣ ਕੇ, ਕਈ ਬੰਦੇ ਬਾਈ ਨੂੰ ਕਹਿੰਦੇ ਆ ਵੀ ਤੂੰ ਕੀ ਗਾਈ ਜਾਂਦਾ, ਵੀ ਤੇਰੀ ਤੁੱਕ ਤਾਂ ਰਲਦੀ ਨਹੀਂ ਕੋਈ। ਬਾਈ ਇਹਦੀ ਜਿੱਦਾਂ ਤੁੱਕ ਰਲਣੀ ਹੈ ਨਾ, ਉਦੋਂ ਸਾਰਿਆਂ ਨੇ ਦੇਖਣਾ। ਹਾਂ, ਤੇ ਇਹ ਬਾਈ ਦੀ ਮੇਰੇ ਵੱਲੋਂ ਇਸ ਬਾਈ ਨੂੰ ਫੁੱਲ ਸਪੋਰਟ ਆ, ਕਿਉਂਕਿ ਕਲਾਕਾਰ ਹਮੇਸ਼ਾ ਉਹ ਨਹੀਂ ਹੁੰਦਾ ਜਿਹੜਾ ਵੀ ਸੁਰ ਮਾਰ ਕੇ, ਗਰਾਰੀਆਂ ਮਾਰ ਕੇ ਜਾਂ ਤਾਨਾ ਲਾ ਕੇ, ਉਹ ਕਲਾਕਾਰ ਉਹ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ, ਸੁਣ ਕੇ ਵੀਰੇ, ਹਾਂ ਹਾਂ ਮੇਰੀ ਗੱਲ ਸੁਣ ਕੇ ਵੀਰੇ, ਕਲਾਕਾਰ ਉਹ ਹੁੰਦਾ ਜਿਹੜਾ ਦਿਲ ਦਾ ਸਾਫ਼ ਹੋਵੇ, ਉਹ ਅਸਲੀ ਕਲਾਕਾਰ ਹੁੰਦਾ। ਇਹ ਬੰਦਾ ਦਿਲ ਦਾ ਪੂਰਾ ਸਾਫ਼ ਹੈ, ਇਹਦੇ ਵਾਸਤੇ ਤਾੜੀਆਂ ਮਾਰ ਦਿਓ ਇੱਕ ਵਾਰੀ। ਇਹਦੀ ਮੈਂ ਸਪੋਰਟ ਤਾਂ ਕਰਨ ਲੱਗਿਆ ਕਿਉਂਕਿ ਤੁਸੀਂ ਕਹਿੰਦੇ ਆ ਨਾ ਵੀ ਤੁੱਕ ਨਹੀਂ ਕੋਈ ਰਲਦੀ ਹੁੰਦੀ। ਆਸਟ੍ਰੇਲੀਆ ਵਜਾਉਣਾ ਬਾਈ, ਚੱਲਾ ਆਸਟ੍ਰੇਲੀਆ, ਹੁਣ ਸ਼ੋਅ ਲਾਉਣ ਚੱਲਾ ਬਾਈ ਆਸਟ੍ਰੇਲੀਆ। ਤੇ ਬਾਈ ਦੀ ਤੁੱਕ ਵਾਲਾ ਵੀ ਗਾਣਾ ਮੈਂ ਤੁਹਾਨੂੰ ਜ਼ਰੂਰ, ਮੈਂ ਬਾਈ ਨੂੰ ਬੇਨਤੀ ਕਰੂੰਗਾ ਵੀ ਤੁਹਾਨੂੰ ਸੁਣਾਵੇ। ਤੇ ਸਾਡਾ ਵੀਰ ਇੰਦਰ ਪੰਡੋਰੀ ਆ ਜਾਓ ਬਾਈ, ਵੀਰੇ ਦੇ ਨਾਂ ਤੇ ਵੀ ਤਾੜੀਆਂ ਮਾਰ ਦਿਓ। ਜੇਲਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। ਆ ਬਾਈ ਆਪਣਾ ਇੰਦਰ ਪੰਡੋਰੀ ਬਹੁਤ ਘੈਂਟ ਬੰਦਾ। ਤੇ ਇਹ ਦੋਵੇਂ ਜਾਣੇ ਬਾਈ ਮੈਂ ਆਪਣੇ ਕਰਕੇ, ਮੈਂ ਅੱਜ ਮੇਰਾ ਜਨਮ ਦਿਨ ਸੀਗਾ ਤੇ ਸਾਰੇ ਇਕੱਠੇ ਹੋਏ ਸੀਗੇ। ਤੇ ਹਾਂ, ਸਾਡਾ ਪੰਜਾਬ ਗਾਣਾ ਹੁਣੇ ਕੱਲ ਮੇਰੇ ਖਿਆਲ ਪਿਆ ਆ, ਤੇ ਉਹ ਬਾਈ ਦਾ ਲਿਖਿਆ ਹੋਇਆ ਬਹੁਤ ਘੈਂਟ ਗਾਣਾ। ਹੋਰ ਵੀ ਅਸੀਂ ਕਰ ਰਹੇ ਹਾਂ, ਨਵੇਂ ਨਵੇਂ ਗਾਣੇ ਹੋਰ ਕਰ ਰਹੇ ਹਾਂ। ਚੀਮੇ ਬਾਈ ਨੂੰ ਦਿੱਤਾ ਗਾਣਾ ਸਲੇਟੀ, ਸਲੇਟੀ ਗਾਣਾ ਦਿੱਤਾ। ਚਲ ਬਾਈ ਸ਼ੁਰੂਆਤ ਉਹ ਤੋਂ ਕਰੀ ਜਿਹੜਾ, ਕਿਉਂਕਿ ਪਿਛੋਕੜ ਨਹੀਂ ਆਪਣਾ ਭੁੱਲੀਦਾ। ਮੈਂ ਵੀ ਮਿਮਿਕਰੀ ਸੁਣਾ ਕੇ ਜਾਊਂਗਾ ਕਦੀ, ਕਿਉਂਕਿ ਪਿਛੋਕੜ ਨਹੀਂ ਆਪਣਾ ਕਦੇ ਵੀ ਭੁੱਲੀਦਾ। ਤੇ ਬਾਈ ਜਿਹੜਾ ਪਿਛੋਕੜ ਦੇ ਵਿੱਚ ਤੇ ਸ਼ੁਰੂ ਦਾ ਜਿਹੜਾ ਮੁੱਛ ਵਾਲਾ ਹਨਾ, ਉਹ ਸੁਣਾ ਮੇਰਾ ਵੀ।
ਉਹ ਹੁਣ ਫਿਰਦੀ ਐ ਵਿਆਹ ਵਾਸਤੇ ਮੁੰਡਾ ਲੱਭਦੀ, ਉਹ ਕਹਿੰਦੀ ਚੰਗਾ ਹੁੰਦਾ ਜੇ ਨਾ ਯਾਰੀ ਚੀਮੇ ਨਾਲ ਲਾਉਂਦੀ। ਉਹ ਸਾਡਾ ਯਾਰਾਂ ਚ ਬਲੱਡ ਜਾ ਕੇ ਵੱਧਦਾ, ਉਹ ਦਿਲ ਘੜਦਾ ਸ਼ਹਿਦ ਮੁਟਿਆਰ ਦਾ। ਤੂੰ ਪੰਗੇ ਜੱਟਾਂ ਦੇ ਮੁੰਡੇ ਨਾਲ ਲੈਂਦੀ ਜਾਣ ਜਾਣ ਕੇ, ਉਹ ਚੀਮਾ ਫਿਰਦਾ ਯਾਰਾਂ ਤੋਂ ਜਾਨ ਵਾਰਦਾ। ਉਹ ਯਾਰ ਏਦਾਂ ਮੇਰੇ ਖੜੇ ਜਿਵੇਂ ਕੜੇ ਹੁੰਦੇ ਆਡੀ ਦੇ, ਉਹ ਜਿਹੜਾ ਸਾਡੇ ਵੱਲ ਚੱਕ ਉਹਨੂੰ ਛੱਡੀਏ ਨਾ ਕੌਡੀ ਦੇ। ਉਹ ਲਾਇਆ ਡੱਬ ਵਿੱਚ ਮੈਂ ਇੱਕ ਨੰਬਰ ਜੱਟਾਂ ਦੇ, ਉਹ ਜਿਹੜਾ ਤੱਤੀਆਂ ਤਸੀਰਾਂ ਨੂੰ ਹੈ ਠਾਰਦਾ। ਤੂੰ ਪੰਗੇ ਜੱਟਾਂ ਦੇ ਮੁੰਡੇ ਨਾਲ ਲੈਂਦੀ ਜਾਣ ਜਾਣ ਕੇ, ਉਹ ਚੀਮਾ ਫਿਰਦਾ ਯਾਰਾਂ ਤੋਂ ਜਾਨ ਵਾਰਦਾ। Thank you so much, love you all ਫਗਵਾੜੇ ਵਾਲਿਓ, thank you.
Phagware ਵਾਲਿਓ, ਓ ਜਲੰਧਰ ਵਾਲਿਓ, ਬਾਬਾ ਨੇ
Sorry sorry.
ਆ ਜਲੰਧਰ ਵਾਲੇ, ਇਹ ਤੇਰੀ ਦੁਬਾਰਾ ਕਰਦੇ ਜਲੰਧਰ ਵਾਲੇ।
Thank you so much Jalandhar ਵਾਲਿਓ, ਲਵ you all ਮੇਰੇ ਵੱਲੋਂ।
ਇੱਕ ਗੁੱਤ ਰੱਖੀ ਆ, ਉਹ ਵਾਲਾ ਉਹ ਵਾਲਾ ਤੇਰਾ ਜਿਹੜਾ ਪਿਛੋਕੜ ਹੈ, ਉਹ ਵਾਲਾ ਸੁਣਾ ਮੇਰਾ, ਉਹ ਕਿਹਾ ਸੀ ਤੈਨੂੰ।
ਉਹ ਬਾਹਲੀ ਵੇਟ ਨਾ ਕਰਾ ਤੂੰ ਚੰਨਾ ਮੇਰਿਆ, ਉਹ ਜੱਟੀ ਤੈਨੂੰ ਦਿਲੋਂ ਹੀ ਪਿਆਰ ਕਰਦੀ ਆ। ਉਹ ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਈ ਲੰਬੀ ਗੁੱਤ ਰੱਖੀ ਆ। ਉਹ ਤੂੰ ਵੀ ਕੁੜੀਆਂ 'ਚ ਬਸ ਬੱਟ ਹੋਣਿਆ, ਮੈਂ ਗੱਲ ਭਾਬੀ ਨਾਲ ਕਰ ਰੱਖੀ ਆ। ਉਹ ਤੈਨੂੰ ਪੱਟਣਾ ਮੈਂ ਖੁੰਡੀਆਂ ਮੁੱਛਾਂ ਵਾਲਿਆ, ਤਾਈ ਲੰਬੀ ਗੁੱਤ ਰੱਖੀ ਆ। Thank you ਜੀ, thank you.
ਹੁਣ ਬਾਈ ਦਾ ਆ, ਚਲੋ ਠੀਕ ਹੈ, ਤੁਸੀਂ ਕਹਿੰਦੇ ਵੀ ਤੁੱਕਾਂ ਨਹੀਂ ਰਲਦੀਆਂ। ਜਿਹੜਾ ਬਾਈ ਦਾ ਨਾ ਹੁਣ ਗਾਣਾ ਆਉਣ ਲੱਗਿਆ, ਤੁੱਕ ਵਾਲਾ ਗਾਣਾ, ਬਹੁਤ ਘੈਂਟ ਗਾਣਾ ਹੈ
ਇੱਕ ਹੋਰ ਸੁਣਾ ਦੇ ਜਿਹੜਾ ਨਵਾਂ।
ਨਵਾਂ, ਉਹੀ ਸਲੇਟੀ ਵਾਲਾ ਹੈ, ਉਹੀ ਤੁੱਕ ਵਾਲਾ ਤੁੱਕ। ਹਾਂ ਬਾਈ ਗੋਲਡਨ ਸੰਘੇੜੇ ਨਾਲ ਵੀਰੇ ਨਾਲ ਆਉਣ ਲੱਗਿਆ, DESI SWAG ਕੰਪਨੀ ਹੈ, ਉਹਦੇ ਵਿੱਚੋਂ ਬਾਈ ਦਾ ਗਾਣਾ ਆ ਰਿਹਾ ਵਾ ਤੇ ਆਪਣੀ ਫੁੱਲ ਸਪੋਰਟ ਹੈ। ਤੇ ਬਾਈ ਸਲੇਟੀ ਵਾਲਾ ਗਾਣਾ ਮੇਰਾ ਵੀਰ ਸੁਣਾ ਦੇ। ਇਹਦਾ ਵੀਰੇ ਦਾ ਸਲੇਟੀ ਵਾਲਾ ਗਾਣਾ ਆਉਣ ਲੱਗਾ ਵੀਰੇ, ਇੰਦਰ ਪੰਡੋਰੀ ਦਾ ਲਿਖਿਆ ਹੋਇਆ। ਕਿੱਥੇ ਗਿਆ ਬਾਈ? ਆ ਜਾ ਇੱਥੇ ਮੂਹਰੇ ਆਣਾ ਮੇਰਾ ਵੀਰ ਸੈਂਪਾ, ਆ ਜਾ ਇੱਧਰ ਅੱਗੇ ਨੂੰ। ਵੀਰੇ ਦਾ ਲਿਖਿਆ ਹੋਇਆ ਗਾਣਾ ਬੜਾ ਘੈਂਟ ਗਾਣਾ। ਹਾਂਜੀ cheema ਸਾਹਿਬ।
ਉਹ ਜੇ ਤੂੰ ਕਰ ਚੱਲੀ ਮੈਨੂੰ ਬਰਬਾਦ ਆ, ਉਹ ਤੇਰੇ ਕਾਰਨਾਮੇ ਕੱਲੇ ਕੱਲੇ ਯਾਦ ਆ। ਉਹ ਕਰਦੀ ਰਿਪੀਟ ਗੱਲਾਂ ਸਾਰੀਆਂ ਲਪੇਟੀਆਂ ਚੇਤੇ ਆ। ਉਹ ਮੈਨੂੰ ਚੇਤੇ ਆ ਤੂੰ ਛੋਟੀ ਹੁੰਦੀ ਖਾਂਦੀ ਸੀ ਸਲੇਟੀਆਂ ਚੇਤੇ ਆ।
ਬਸ ਅੰਤਰਾ ਨਹੀਂ ਸੁਣਾਉਣਾ ਆਉਂਦਾ, ਠੀਕ ਹੋ ਜਾਣਾ।
ਬਹੁਤ ਬੰਦੇ ਮੇਰੇ ਨਾਲ, ਮੇਰੇ ਪੁਰਾਣੇ ਜਿੰਨੇ ਵੀ ਸਿੰਗਰ ਸੀਗੇ, ਕਈ ਬੰਦੇ ਇਹਦੇ ਕਰਕੇ ਰੁੱਸ ਗਏ ਤੇ ਚੀਮੇ ਬਾਈ ਦੀ ਯਾਰੀ ਬਹੁਤ ਮਹਿੰਗੀ ਪਈ ਆ। ਕੋਈ ਨਹੀਂ।